ਸਤਿਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 809 ਔਰ 10 ਤੇ ਗੁਰੂ ਪਿਆਰਿਓ ਬਿਰਾਜਮਾਨ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਬਿਲਾਵਲ ਰਾਗ ਵਿੱਚ ਇੰਜ ਫਰਮਾਨ ਕਰ ਰਹੇ ਹਨ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ, ਖਲ ਚਤਰ ਬਗੀਤਾ। ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਪਿਆਰੇ ਮਿੱਤਰ, ਜਿਸ ਮਨੁੱਖ ਤੇ, ਜਿਸ ਜੀਵ ਤੇ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਮਿਹਰ ਦੀ ਨਜ਼ਰ ਹੋ ਜਾਂਦੀ ਹੈ, ਉਹ ਚਾਹੇ ਮਨੁੱਖ ਪਿੰਗਲਾ ਹੋਵੇ, ਲੱਤਾਂ ਤੋਂ ਹੀਣਾ ਹੋਵੇ, ਉਹ ਗੁਰੂ ਪਿਆਰਿਓ ਪਰਬਤਾਂ ਨੂੰ ਪਾਰ ਕਰ ਜਾਂਦਾ ਹੈ, ਪਹਾੜਾਂ ਤੋਂ ਪਾਰ ਲੰਘ ਜਾਂਦਾ ਹੈ, ਜਿਸ ਤੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ। ਔਰ ਖਲ ਕਹਿੰਦੇ ਹਨ ਮੂਰਖ ਨੂੰ, ਜਿਸ ਨੂੰ ਕੋਈ ਸਮਝ ਨਹੀਂ, ਬੇਸਮਝ ਹੈ। ਉਸ ਉੱਤੇ ਜਦ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ, ਕਿਰਪਾ ਹੋ ਜਾਵੇ, ਤੇ ਉਹ ਚਤਰ, ਸਿਆਣਾ ਔਰ ਬਗਤਾ, ਭਾਵ ਕਿ ਗਾਉਣ ਵਾਲਾ ਚੰਗਾ ਬਗਤਾ ਬਣ ਜਾਂਦਾ ਹੈ, ਕਥਾਵਾਚਕ ਬਣ ਜਾਂਦਾ ਹੈ। ਜਿਵੇਂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੇ, ਅੱਠਵੇਂ ਪਾਤਸ਼ਾਹ ਨੇ ਪੰਜੋਖਰੇ ਪਿੰਡ ਵਿੱਚ ਇੱਕ ਗੂੰਗੇ ਨੂੰ ਗੀਤਾ ਦੇ ਅਰਥ ਕਰਾ ਦਿੱਤੇ ਸਨ, ਉਸ ਦੇ ਸਿਰ ਤੇ ਛਿਟੀ ਰੱਖ ਕੇ। ਇਸ ਤਰ੍ਹਾਂ ਜਦ ਕਿਸੇ ਵੀ ਮਨੁੱਖ ਤੇ ਪਾਰ ਬ੍ਰਹਮ ਦੀ ਅਪਾਰ ਬਖਸ਼ਿਸ਼ ਰਹਿਮਤ ਹੋ ਜਾਂਦੀ, ਉਹ ਗੁਰੂ ਪਿਆਰਿਓ ਬੜਾ ਸਿਆਣਾ ਮਨੁੱਖ ਬਣ ਜਾਂਦਾ ਹੈ, ਵਕਤਾ ਬਣ ਜਾਂਦਾ ਹੈ, ਕਥਾਵਾਚਕ ਬਣ ਜਾਂਦਾ ਹੈ। ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਅੰਧਲਾ ਮਨੁੱਖ ਜਿਸ ਨੂੰ ਦਿਸਦਾ ਨਹੀਂ, ਜੇਕਰ ਪਾਰ ਬ੍ਰਹਮ ਵਾਹਿਗੁਰੂ ਦੀ ਉਸ ਤੇ ਬਖਸ਼ਿਸ਼ ਹੋ ਜਾਵੇ ਤੇ ਉਸ ਨੂੰ ਅੱਖਾਂ ਤਾਂ ਕੀ, ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ। ਤਿੰਨ ਲੋਕ ਕਿਹੜੇ? ਜਿਵੇਂ ਮਾਤ ਲੋਕ ਏ, ਪਤਾਲ ਲੋਕ ਔਰ ਦੇਵ ਲੋਕ, ਜੋ ਦੇਵਤੇ ਜਿਸ ਲੋਕ ਵਿੱਚ ਰਹਿੰਦੇ ਨੇ। ਇਹਨਾਂ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ। ਔਰ ਭਾਵ ਕਿ ਜਿਹੜਾ ਸਮਾਂ ਬੀਤ ਗਿਆ, ਉਸ ਦੀ ਵੀ ਉਸ ਨੂੰ ਸਾਰੀ ਗਿਆਤਾ ਹੁੰਦੀ ਕਿ ਪਿੱਛੇ ਕੀ ਬੀਤਿਆ ਸੀ, ਜੋ ਵਰਤਮਾਨ ਸਮਾਂ ਚੱਲ ਰਿਹਾ ਇਸ ਦੇ ਵਿੱਚ ਕੀ ਹੋਣਾ, ਅੱਗੇ ਕੀ ਹੋਵੇਗਾ, ਇਹ ਵੀ ਸਾਰਾ ਕੁਝ ਉਸ ਨੂੰ ਪਤਾ ਚੱਲ ਜਾਂਦਾ ਹੈ। ਜਦ ਵਾਹਿਗੁਰੂ ਅਕਾਲ ਪੁਰਖ ਦੀ ਕਿਸੇ ਮਨੁੱਖ ਤੇ ਬਖਸ਼ਿਸ਼ ਹੋ ਜਾਂਦੀ ਹੈ ਤੇ ਉਹ ਜੀਵ ਗੁਰਾਂ ਨੂੰ ਮਿਲਣ ਕਰਕੇ ਜਿਸ ਤੇ ਗੁਰੂ ਦੀ ਕਿਰਪਾ ਹੋ ਜਾਂਦੀ, ਬਖਸ਼ਿਸ਼ ਹੋ ਜਾਂਦਾ, ਜਿਹੜਾ ਗੁਰੂ ਦੀ ਸੰਗਤ ਵਿੱਚ ਮਨੁੱਖ ਆਉਂਦਾ ਹੈ, ਗੁਰੂ ਪਿਆਰਿਓ, ਪੁਨੀਤ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਉਹ ਭਾਗਾਂ ਵਾਲਾ ਜੀਵ ਬਣ ਜਾਂਦਾ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭੈ ਚੀਤਾ। ਹੇ ਗੁਰੂ ਪਿਆਰਿਓ, ਜਿਹੜੀ ਗੁਰੂ ਦੀ ਸੰਗਤ ਦੀ ਮਹਿਮਾ ਹੈ ਨਾ, ਇਸ ਦੇ ਵਿੱਚ ਜਿਹੜਾ ਜੀਵ ਗੁਰੂ ਦੀ ਸੰਗਤ ਦੇ ਵਿੱਚ ਆਉਂਦਾ ਹੈ ਨਾ, ਗੁਰੂ ਪਿਆਰਿਓ, ਉਹ ਜੀਵ ਬੜੀ ਉੱਚ ਪਦਵੀ ਨੂੰ ਪਾ ਲੈਂਦਾ ਹੈ। ਉਸ ਜੀਵ ਨੂੰ ਤ੍ਰਿਭੁਵਨ ਦੀ ਸੋਝੀ ਹੋ ਜਾਂਦੀ ਹੈ। ਇਸ ਵਾਸਤੇ ਗੁਰੂ ਦੀ ਮਹਿਮਾ, ਸਤ ਸੰਗਤ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਇਸ ਵਾਸਤੇ ਗੁਰੂ ਦੀ ਮਹਿਮਾ, ਗੁਰੂ ਦਾ ਹਰ ਜਸ ਗੁਰੂ ਦੀ ਸੰਗਤ ਵਿੱਚ ਬੈਠ ਕੇ ਹੇ ਮੇਰੇ ਮਿੱਤਰ sunna ਕਰੋ, ਗੁਰੂ ਦੀ ਸੰਗਤ ਵਿੱਚ ਆਓ। ਗੁਰੂ ਦੀ ਸੰਗਤ ਕਰਨ ਨਾਲ ਹੀ ਸਾਰੇ ਜੀਵ ਨੂੰ ਫਾਇਦੇ ਹੁੰਦੇ ਨੇ। ਔਰ ਜਿਤਨੇ ਵੀ ਜੀਵ ਕਰਮ ਕਰਦਾ ਹੈ ਨਾ, ਸਾਰਿਆਂ ਕੰਮਾਂ ਦੇ ਵਿੱਚ ਇਸ ਨੂੰ ਘਾਟਾ ਪੈਂਦਾ। ਪਰ ਇੱਕ ਗੁਰੂ ਦੀ ਸਤ ਸੰਗਤ ਕਰਨੀ, ਸਤ ਸੰਗਤ ਦੇ ਵਿੱਚ ਬੈਠ ਕੇ ਹਰੀ ਪਰਮਾਤਮਾ ਦਾ ਹਰ ਜਸ ਕਰਨਾ, ਸੁਣਨਾ, ਇਸ ਦੇ ਵਿੱਚ ਨਫਾ ਹੀ ਨਫਾ ਹੈ, ਕੋਈ ਨੁਕਸਾਨ ਨਹੀਂ। ਇਸ ਵਾਸਤੇ ਹੇ ਮੇਰੇ ਮਿੱਤਰ ਪਿਆਰੇ, ਸਾਧੂ ਜਨਾਂ ਦੀ ਸੰਗਤ ਭਾਵ ਕਿ ਗੁਰੂ ਦੀ ਸਤ ਸੰਗਤ ਦੇ ਵਿੱਚ ਬੈਠ ਕੇ ਨਾਮ ਬਾਣੀ ਦੇ ਗੱਫੇ ਸੁਣਨਾ ਕਰੋ। ਮੈਲ ਖੋਈ ਕੋਟ ਅਘ ਹਰੇ ਨਿਰਮਲ ਭੈ ਚੀਤਾ। ਜਿਹੜਾ ਜੀਵ ਗੁਰੂ ਦੀ ਹਰ ਰੋਜ਼ ਬਿਨ ਨਾਗਾ ਸਤ ਸੰਗਤ ਕਰਦਾ ਹੈ ਨਾ, ਗੁਰੂ ਪਿਆਰਿਓ, ਉਸ ਦੇ ਹਿਰਦੇ ਦੀ ਮੈਲ ਉਤਰ ਜਾਂਦੀ। ਹੁਣ ਅਸੀਂ ਦੱਸਾਂ ਕੀ ਕਹਿੰਦੇ ਆ ਕਿ ਅਸੀਂ ਜਾਂਦੇ ਹਾਂ ਗੁਰੂ ਘਰ, ਟੇਕ ਆਉਂਦੇ ਹਾਂ ਮੱਥਾ ਜਦੋਂ ਟਾਈਮ ਲੱਗਦਾ। ਗੁਰੂ ਪਿਆਰਿਓ, ਕੋਈ ਵੀ ਕੰਮ ਨੇਮ ਨਾਲ ਕੀਤਿਆਂ ਹੋਇਆਂ ਉਹ ਸਫਲਾ ਹੁੰਦਾ ਹੈ। ਇੱਕ ਦਿਨ ਵੀ ਅਸੀਂ ਗੁਰੂ ਘਰੇ ਨਾ ਨਾ ਆਈਏ ਤੇ ਕਈ ਦਿਨਾਂ ਵਾਸਤੇ ਅਸੀਂ ਪਿੱਛੇ ਚਲੇ ਜਾਂਦੇ ਹਾਂ, ਜੀਅ ਨਹੀਂ ਕਰਦਾ ਫਿਰ ਆਉਣ ਵਾਸਤੇ, ਕਿਉਂਕਿ ਇੱਕ ਵਾਰ ਜਿਹੜਾ ਜੀਅ ਪਿੱਛੇ ਹੋ ਜਾਂਦਾ ਹੈ ਨਾ, ਹੋਰ ਪਿਛਾਂਹ ਹੋ ਜਾਂਦਾ ਹੈ। ਪਰ ਜਦ ਕੋਈ ਗੁਰੂ ਦਾ ਪਿਆਰਾ ਗੁਰੂ ਘਰ ਵਾਸਤੇ ਇੱਕ ਕਦਮ ਪੁੱਟਦਾ ਹੈ ਨਾ, ਤੇ ਗੁਰੂ ਸਾਹਿਬ ਜੀ ਕਰੋੜਾਂ ਕਦਮ ਉਸ ਨੂੰ ਅੱਗੋਂ ਲੈਣ ਵਾਸਤੇ ਤੁਰ ਪੈਂਦੇ ਨੇ ਕਿ ਗੁਰੂ ਘਰ ਗੁਰੂ ਦਾ ਪਿਆਰਾ ਆ ਰਿਹਾ। ਇਸ ਵਾਸਤੇ ਭਾਈ ਗੁਰਦਾਸ ਜੀ ਲਿਖਦੇ, ਗੁਰ ਸ਼ਰਨ ਸਰਨ ਏਕ ਪੈਂਡਾ ਜਾਏ ਚੱਲ, ਕੋਟ ਪੈਂਦਾ ਗੁਰ ਆਗੇ ਹੋਏ ਲੇਤ ਹੈ। ਭਾਵ ਕਿ ਤੂੰ ਇੱਕ ਕਦਮ ਗੁਰੂ ਘਰ ਨੂੰ ਪੁੱਟ ਕੇ ਤੁਰ, ਅੱਗੋਂ ਕਰੋੜਾਂ ਕਦਮ ਤੈਨੂੰ ਲੈਣ ਵਾਸਤੇ ਗੁਰੂ ਤੁਰ ਪਵੇਗਾ। ਤੇ ਗੁਰੂ ਪਿਆਰਿਓ, ਜਿਹੜਾ ਗੁਰੂ ਦੀ ਸਤ ਸੰਗਤ ਵਿੱਚ ਆਉਂਦਾ ਹੈ, ਉਹਦੇ ਨਾਲੋਂ ਭਾਗਾਂ ਵਾਲਾ ਕਿਹੜਾ ਜੀਵ ਹੋ ਸਕਦਾ? ਕੋਈ ਹੋ ਸਕਦਾ ਜਿਸ ਨੂੰ ਗੁਰੂ ਅੱਗੋਂ ਲੈਣ ਵਾਸਤੇ ਤੁਰ ਪਵੇ? ਏਦੂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਜਿਸ ਨੂੰ ਗੁਰੂ ਲੈਣ ਵਾਸਤੇ ਤੁਰ ਪਵੇ ਕਿ ਗੁਰੂ ਘਰ ਆ ਰਿਹਾ। ਇਸ ਵਾਸਤੇ ਗੁਰੂ ਪਿਆਰਿਓ, ਜਿਹੜੇ ਗੁਰੂ ਦੀ ਸਤ ਸੰਗਤ ਬਿਨ ਨਾਗਾ ਕਰਦੇ ਨੇ, ਅੱਜ ਠੰਡ ਬੜੀ ਹੈ ਨਾ, ਤੇ ਅੱਜ ਹੀ ਸੰਗਤ ਬਹੁਤ ਘੱਟ ਆਈ, ਕਿਉਂਕਿ ਅਸੀਂ ਠੰਡ ਤੋਂ ਕਈ ਰੁਕਾਵਟਾਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਸਿਰਫ ਸਾਡੀ ਪਰਖ ਹੁੰਦੀ ਹੈ ਕਿ ਗੁਰੂ ਨਾਲ ਸਾਡਾ ਕਿੰਨਾ ਕੁ ਪ੍ਰੇਮ ਹੈ। ਤੇ ਗੁਰੂ ਪਿਆਰਿਓ, ਅਸੀਂ ਇਹਨਾਂ ਰੁਕਾਵਟਾਂ ਤੋਂ ਡਰਦੇ ਹੀ ਪਿੱਛੇ ਹੋ ਜਾਂਦੇ ਹਾਂ। ਗੁਰੂ ਦੀ ਸਤ ਸੰਗਤ ਸਾਨੂੰ ਕਈ ਵਾਰ ਭੁੱਲ ਜਾਂਦੀ ਹੈ। ਪਰ ਬਿਨ ਨਾਗਾ ਜੋ ਵੀ ਕੰਮ ਕਰਨਾ ਨਾ, ਬਿਨ ਨਾਗਾ ਕਰਨਾ। ਕਰਮ ਧਰਮ ਬਾਣੀ ਪੜ੍ਹਨੀ ਬਿਨ ਨਾਗਾ, ਇਹ ਨਹੀਂ ਕਿ ਅੱਜ ਪੜ੍ਹ ਲਈ 10 ਦਿਨ ਫਿਰ ਵੇਖਣਾ ਹੀ ਨਹੀਂ। ਗੁਰਬਾਣੀ ਦੀ ਵਿਚਾਰ ਹਰ ਰੋਜ਼ ਕਰਨੀ ਹੈ, ਸੁਣਨੀ ਹੈ, ਵਿਚਾਰ ਕੇ ਬਾਣੀ ਪੜ੍ਹਨੀ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਕਹਿੰਦੇ ਨੇ। ਤੇ ਜਿਹੜਾ ਗੁਰੂ ਪਿਆਰਿਓ ਇਸ ਤਰ੍ਹਾਂ ਗੁਰੂ ਦੀ ਸਤ ਸੰਗਤ ਕਰਦਾ ਹੈ, ਉਸ ਦੇ ਹਿਰਦੇ ਦੀ ਮੈਲ ਉੱਤਰ ਜਾਂਦੀ, ਕਿਉਂਕਿ ਹਿਰਦੇ ਤੇ ਮੈਲ ਬੜੇ ਤਰ੍ਹਾਂ ਦੀ ਲੱਗਦੀ। ਸਾਡੇ ਮਨ ਦੇ ਵਿੱਚ ਭੈੜਾ ਫੁਰਨਾ ਆ ਗਿਆ, ਕਿਸੇ ਪ੍ਰਤੀ ਖਿਆਲ ਆ ਗਿਆ, ਤੇ ਸਾਡੇ ਹਿਰਦੇ ਤੇ ਮੈਲ ਲੱਗ ਗਈ। ਤੇ ਇਸ ਤਰ੍ਹਾਂ ਗੁਰੂ ਪਿਆਰਿਓ ਸੋਚ ਕੇ ਸਮਝ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ, ਅਸੀਂ ਹਰ ਰੋਜ਼ ਕਿੰਨੇ ਫੁਰਨੇ ਲੈਂਦੇ ਹਾਂ, ਕਿੰਨੇ ਸਾਡੇ ਖਿਆਲ ਆਉਂਦੇ ਨੇ, ਅਸੀਂ ਆਹ ਕਰ ਲਈਏ, ਫਲਾਣੇ ਦਾ ਹੀ ਹੋ ਜੇ, ਫਲਾਣੇ ਦਾ ਇਸ ਤਰ੍ਹਾਂ ਹੋ ਜੇ, ਤੇ ਇਸ ਤਰ੍ਹਾਂ ਮੈਲ ਹੀ ਲੱਗਦੀ ਜਾਂਦੀ ਸਾਰੇ ਸਾਡੇ ਹਿਰਦੇ ਨੂੰ। ਤੇ ਗੁਰੂ ਪਿਆਰਿਓ, ਮੈਲ ਧੋਣ ਵਾਸਤੇ ਫਿਰ ਸਾਬਣ ਚਾਹੀਦਾ। ਜਿਵੇਂ ਕੱਪੜਾ ਮੈਲਾ ਹੋ ਜਾਂਦਾ ਨਾ, ਗੁਰੂ ਸਾਹਿਬ ਜੀ ਕਹਿੰਦੇ ਭਰੀਐ ਮਤ ਪਾਪਾਂ ਕੇ ਸੰਗ, ਧੋਪੇ ਨਾਵੇਂ ਕੇ ਰੰਗ। ਜਪਜੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ। ਗੁਰੂ ਸਾਹਿਬ ਜੀ ਕਹਿੰਦੇ ਜੇਕਰ ਮੈਲਾ ਕੱਪੜਾ ਹੋਵੇ ਤੇ ਉਸ ਨੂੰ ਸਾਬਣ ਲੈ ਕੇ, ਪਾਣੀ ਲੈ ਕੇ ਧੋਈਦਾ, ਫਿਰ ਸਾਫ਼ ਹੁੰਦਾ। ਇਸੇ ਤਰ੍ਹਾਂ ਸਾਡੇ ਹਿਰਦੇ ਤੇ ਹਰ ਰੋਜ਼ ਮੈਲ ਲੱਗਦੀ, ਅੱਜ ਦੀ ਨਹੀਂ, ਕਈ ਜਨਮਾਂ ਜਨਮਾਂਤਰਾਂ ਦੀ ਇਸੇ ਤਰ੍ਹਾਂ ਮੈਲ ਲੱਗਦੀ ਆਈ। ਸਾਡਾ ਜਿਹੜਾ ਹਿਰਦਾ ਮੈਲਾ ਹੁੰਦਾ ਜਾਂਦਾ ਹੈ ਤੇ ਗੁਰੂ ਦੀ ਸਤ ਸੰਗਤ ਕਰਨ ਨਾਲ ਗੁਰੂ ਪਿਆਰਿਓ ਸਾਫ਼ ਹੁੰਦਾ ਹੈ। ਮੈਲ ਖੋਈ ਕੋਟ ਅਘ ਹਰੇ, ਕਰੋੜਾਂ ਸਾਡੇ ਦੁੱਖ ਦਲਿੱਦਰ ਪਾਪ ਉਪੱਦਰ ਦੂਰ ਕਰਦੀ ਗੁਰੂ ਦੀ ਸਤ ਸੰਗਤ। ਨਿਰਮਲ ਭੈ ਚੀਤਾ, ਸਾਡਾ ਜਿਹੜਾ ਚਿੱਤ ਹੈ ਨਾ, ਸਾਡਾ ਮਨ ਫਿਰ ਨਿਰਮਲ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ, ਸੁਥਰਾ ਹੋ ਜਾਂਦਾ ਹੈ ਗੁਰੂ ਦੀ ਸਤ ਸੰਗਤ ਕਰਨ ਨਾਲ। ਰਹਾਉ ਦਾ ਵਿਸਰਾਮ ਦੇ ਕੇ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਅਕਾਲ ਪੁਰਖ ਵਾਹਿਗੁਰੂ ਦੀ ਐਸੀ ਭਗਤੀ ਹੈ, ਗੋਬਿੰਦ ਦੀ ਐਸੀ ਭਗਤੀ ਹੈ, ਜਿਹੜਾ ਜੀਵ ਕਰਦਾ ਹੈ ਨਾ, ਭਾਵੇਂ ਕੀੜੀ ਹੋਵੇ, ਉਹ ਹਾਥੀ ਨੂੰ ਜਿੱਤ ਲੈਂਦਾ ਹੈ। ਕੀੜੀ ਦੇ ਔਕਾਤ ਜਿੰਨਾ ਹੋਵੇ ਨਾ ਜੀਵ, ਪਰ ਉਹ ਨਾਮ ਜਪਣ ਲੱਗ ਪਵੇ ਤੇ ਉਹ ਹਾਥੀ ਦੇ ਬਰਾਬਰ ਕੋਈ ਤਾਕਤ ਹੋਵੇ ਨਾ ਤੇ ਉਸ ਨੂੰ ਵੀ ਜਿੱਤ ਲੈਂਦਾ ਹੈ। ਜੋ ਜੋ ਕੀਨੋ ਆਪਣੋ ਤਿਸ ਅਭੈ ਦਾਨ ਦੀਤਾ। ਜੋ ਵੀ ਗੁਰੂ ਦਾ ਪਿਆਰਾ ਹੋ ਜਾਂਦਾ, ਗੁਰੂ ਦੀ ਸਿਫਤ ਸਲਾਹ ਸੁਣਦਾ ਹੈ, ਗੁਰੂ ਨੂੰ ਆਪਣਾ ਸਮਝਦਾ ਹੈ ਕਿ ਗੁਰੂ ਮੇਰਾ ਹੈ, ਤੇ ਗੁਰੂ ਫਿਰ ਉਸ ਨੂੰ ਆਪਣਾ ਬਣਾ ਲੈਂਦਾ ਹੈ। ਤੇ ਜਿਸ ਜਿਸ ਜੀਵ ਨੂੰ ਗੁਰੂ ਜੀ ਨੇ ਆਪਣਾ ਬਣਾਇਆ ਹੈ ਨਾ, ਤਿਸ ਅਭੈ ਦਾਨ ਦਿੱਤਾ, ਭਾਵ ਕਿ ਉਸ ਨੂੰ ਡਰ ਰਹਿਤ ਕਰ ਦਿੱਤਾ, ਕੋਈ ਉਸ ਦੇ ਹਿਰਦੇ ਵਿੱਚ ਡਰ ਨਹੀਂ ਰਹਿ ਗਿਆ ਜਮਾਂ ਦਾ, ਕੋਈ ਡਰ ਨਹੀਂ ਕਿ ਅੱਗੇ ਕੀ ਹੋਵੇਗਾ, ਉਸ ਨੂੰ ਮੁਕਤੀ ਦਾਨ ਦੇ ਦਿੱਤਾ, ਭਾਵ ਕਿ ਉਸ ਨੂੰ ਸੱਚਖੰਡ ਦਾ ਰੁਤਬਾ ਬਖਸ਼ਿਸ਼ ਕਰ ਦਿੱਤਾ ਇੱਥੇ ਹੀ ਮਾਤ ਲੋਕ ਵਿੱਚ।
ਸਤਿਨਾਮ ਸਤਿਨਾਮ।
ਸਿੰਘ ਬਿੱਲਾ ਹੀ ਹੋਏ ਗਿਓ ਤ੍ਰਿਣ ਮੇਰ ਦਖੀਤਾ। ਜਿਵੇਂ ਇੱਕ ਬਿੱਲਾ ਛੋਟੀ ਜਿਹੀ ਹਸਤੀ ਦਾ ਮਾਲਕ ਹੁੰਦਾ ਹੈ, ਪਰ ਜੇਕਰ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੋ ਜਾਵੇ ਨਾ, ਇੱਕ ਬਿੱਲਾ ਵੀ ਸ਼ੇਰ ਬਣ ਜਾਂਦਾ ਹੈ। ਤੇ ਜਿਹੜਾ ਸ਼ੇਰ ਹੈ ਉਸ ਨੂੰ ਬਿੱਲੇ ਦਾ ਰੁਤਬਾ ਦੇ ਦਿੰਦਾ, ਬਿੱਲਾ ਬਣਾ ਦਿੰਦਾ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ ਕੇ ਚਿੜੀਆਂ ਨੂੰ ਅੰਮ੍ਰਿਤ ਪਿਆਇਆ ਤੇ ਉਹਨਾਂ ਨੇ ਬਾਜ ਨੂੰ ਤੋੜ ਦਿੱਤਾ, ਬਾਜ ਨੂੰ ਮਾਰ ਦਿੱਤਾ। ਇਸੇ ਤਰ੍ਹਾਂ ਜਦ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹ ਲੱਖੋਂ ਕੱਖ ਕੱਖੋਂ ਲੱਖ, ਜਿਸ ਤਰ੍ਹਾਂ ਉਹ ਚਾਹੇ ਪ੍ਰਮਾਤਮਾ ਉਸੇ ਤਰ੍ਹਾਂ ਕਰ ਦਿੰਦਾ, ਪਰ ਜਿਹੜਾ ਉਸਦਾ ਪਿਆਰਾ ਬਣ ਜਾਂਦਾ ਉਹ ਚਾਹੇ ਛੋਟੀ ਹਸਤੀ ਦਾ ਹੋਵੇ, ਉਸ ਨੂੰ ਉਹ ਸ਼ੇਰ ਦੀ ਨਿਆਈਂ ਕਰ ਦਿੰਦਾ ਹੈ। ਔਰ ਜਿਹੜਾ ਹੰਕਾਰ ਹੈ ਜੀਵ ਦਾ, ਉਸ ਨੂੰ ਬਿੱਲੇ ਦੀ ਨਿਆਈਂ ਕਰ ਦਿੰਦਾ, ਜਿਵੇਂ ਬਿੱਲਾ ਹੁੰਦਾ ਭਾਵ ਛੋਟਾ ਕਰ ਦਿੰਦਾ। ਤ੍ਰਿਣ ਮੇਰ ਦਖੀਤਾ, ਜਿਵੇਂ ਜਿਸ ਜਗ੍ਹਾ 'ਤੇ ਇੱਕ ਕੱਖ ਛੋਟਾ ਜਿਹਾ ਹੁੰਦਾ ਹੈ, ਤੇ ਵਾਹਿਗੁਰੂ ਚਾਹੇ ਤੇ ਉਸ ਕੱਖ ਨੂੰ ਪਰਬਤ ਬਣਾ ਦਿੰਦਾ, ਉਸ ਨੂੰ ਵੱਡਾ ਹਰਿਆ ਭਰਿਆ ਰੁੱਖ ਬਣਾ ਦਿੰਦਾ। ਤੇ ਇਸ ਤਰ੍ਹਾਂ ਬਖਸ਼ਿਸ਼ ਜਦੋਂ ਅਕਾਲ ਪੁਰਖ ਦੀ ਹੁੰਦੀ ਹੈ ਤਾਂ ਉਹ ਮੇਰ ਪਰਬਤ ਦੇ ਸਮਾਨ ਇੱਕ ਕੱਖ ਨੂੰ ਬਣਾ ਦਿੰਦਾ। ਭਾਵ ਕਿ ਜਿਵੇਂ ਕੋਈ ਵੱਡਾ ਅਹੰਕਾਰ ਜੀਵ ਦੇ ਵਿੱਚ ਹੈ ਪਹਾੜ ਦੀ ਨਿਆਈਂ, ਤੇ ਉਸ ਨੂੰ ਕੱਖ ਦੇ ਬਰਾਬਰ ਵਾਹਿਗੁਰੂ ਕਰ ਦਿੰਦਾ, ਭਾਵ ਕਿ ਨਿਮਰਤਾ ਭਾਵ ਉਸ ਦੇ ਵਿੱਚ ਲੈ ਆਉਂਦਾ ਹੈ। ਪਾਰ ਬ੍ਰਹਮ ਦੀ ਬਖਸ਼ਿਸ਼ ਹੋ ਜਾਵੇ ਤਾਂ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸਰਮ ਕਰਤੇ ਦਮ ਆਢ ਕੋ ਤੇ ਗਣੀ ਧਨੀਤਾ। ਜਿਹੜੇ ਜੀਵ ਇੱਕ ਅੱਧੀ ਕੌਡੀ ਨੂੰ ਲੋਚਦੇ, ਭਾਵ ਕਿ ਕੌਡੀਆਂ ਨੂੰ ਲੋਚਦੇ ਕਿ ਥੋੜ੍ਹਾ ਬਾਹਲਾ ਹੀ ਪੈਸਾ ਧਨ ਸਾਡੇ ਕੋਲ ਆ ਜਾਵੇ, ਜੇਕਰ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ ਨਾ, ਤੇ ਉਹ ਜਿਹੜੇ 1 ਰੁਪਈਏ ਨੂੰ ਲੋਚਦੇ ਨੇ ਕਿ ਸਾਡੇ ਕੋਲ ਆ ਜਾਵੇ, ਸ਼ਾਇਦ ਕਿਤੇ ਵਾਹਿਗੁਰੂ ਕਿਰਪਾ ਕਰ ਦਵੇ, ਤੇ ਗੁਰੂ ਪਿਆਰਿਓ ਵਾਹਿਗੁਰੂ ਦੀ ਕਿਰਪਾ ਬਖਸ਼ਿਸ਼ ਹੋ ਜਾਵੇ ਨਾ, ਤੇ ਉਹ ਅਮੀਰ ਧਨਾਢ ਬਣੀ ਜਾਂਦੇ ਨੇ, ਬਣ ਜਾਂਦੇ ਨੇ। ਉਹ ਧਨਾਢਾਂ ਦੇ ਵਿੱਚ ਉਹਨਾਂ ਨੂੰ ਗਿਣਿਆ ਜਾਂਦਾ ਹੈ। ਜਦ ਵਾਹਿਗੁਰੂ ਦੀ ਬਖਸ਼ਿਸ਼ ਕਿਰਪਾ ਹੋ ਜਾਵੇ, ਉਹ ਸਭ ਕੁਝ ਕਰ ਦਿੰਦਾ ਹੈ, ਗਰੀਬ ਤੋਂ ਅਮੀਰ ਕਰ ਦਿੰਦਾ ਹੈ, ਅਮੀਰ ਨੂੰ ਗਰੀਬ ਕਰ ਦਿੰਦਾ ਹੈ। ਕਮਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਉਸ ਪਰਮਾਤਮਾ ਦੀ ਕਿਹੜੀ ਵਡਿਆਈ ਮੈਂ ਕਹਾਂ, ਕਿਹੜੀ ਵਡਿਆਈ ਆਖਣਾ ਕਰਾਂ, ਕਿਹੜੀ ਬਿਆਨ ਕਰਾਂ, ਉਸ ਦੀ ਮਹਿਮਾ ਕਿਹੜੀ ਕਰਾਂ, ਕਿਉਂਕਿ ਉਸ ਪਰਮਾਤਮਾ ਦੇ ਬੇਅੰਤ ਗੁਣ ਹਨ ਜਿਨ੍ਹਾਂ ਦਾ ਕਥਨ ਨਹੀਂ ਕੀਤਾ ਜਾ ਸਕਦਾ। ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰ ਸਰੀਤਾ। ਹੇ ਵਾਹਿਗੁਰੂ, ਮੇਰੇ ਤੇ ਕਿਰਪਾ ਬਖਸ਼ਿਸ਼ ਕਰਕੇ ਮੈਂ ਨਾਨਕ ਨੂੰ ਨਾਮ ਦੀ ਦਾਤ ਬਖਸ਼ੋ। ਮੈਂ ਨਾਨਕ ਤੇਰੇ ਦਰ ਦਾ ਦਾਸ ਹਾਂ, ਤੇਰੇ ਦਰ ਦਾ ਮੈਂ ਨਿਮਾਣਾ ਸੇਵਕ ਹਾਂ, ਤੇਰੇ ਦਰ ਦਾ ਮੈਂ ਕੂਕਰ ਹਾਂ, ਮੈਂ ਤੇਰੇ ਦਰ ਦਾ ਗੁਲਾਮ ਹਾਂ, ਮੇਰੇ ਤੇ ਬਖਸ਼ਿਸ਼ ਕਰੋ। ਆਪਣਾ ਨਾਮ ਹੇ ਅਕਾਲ ਪੁਰਖ ਵਾਹਿਗੁਰੂ ਮੈਨੂੰ ਬਖਸ਼ੋ ਕਿ ਮੈਂ ਤੇਰਾ ਨਾਮ ਜਪਾਂ। ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰ ਸਰੀਤਾ। ਸੋ ਇਹ ਸੀ ਗੁਰੂ ਪਿਆਰਿਓ ਅੱਜ ਦੇ ਹੁਕਮਨਾਮੇ ਦੀ।